ਸੰਘਣੀ ਧੁੰਦ ਦੇ ਕਾਰਨ ਪੰਜਾਬ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰ ਚੁੱਕਿਆ। ਕਈ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਚੁੱਕੀ ਆ। ਅੱਜ ਸਵੇਰ ਦੀ ਗੱਲ ਆ ਕਿ ਸੰਘਣੀ ਧੁੰਦ ਹੁੰਦੀ ਆ, ਜਿਸ ਦੇ ਨਾਲ ਸੰਘਣੀ ਧੁੰਦ ਹੋਣ ਦੇ ਕਾਰਨ ਵਿਜ਼ੀਬਿਲਟੀ ਬਹੁਤ ਜ਼ਿਆਦਾ ਘਟ ਜਾਂਦੀ ਆ, ਪਰ ਹਾਈਵੇ ਦੇ ਉੱਪਰ ਜਦੋਂ ਤੇਜ਼ ਸਪੀਡ ਦੇ ਉੱਪਰ ਗੱਡੀਆਂ ਲੰਘ ਰਹੀਆਂ ਹੁੰਦੀਆਂ ਨੇ ਤੇ ਕਈ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਆ। ਇਸ ਐਕਸੀਡੈਂਟ ਦੇ ਵਿੱਚ, ਹਾਦਸੇ ਦੇ ਵਿੱਚ 4 ਤੋਂ 5 ਗੱਡੀਆਂ ਨੁਕਸਾਨੀਆਂ ਜਾ ਚੁੱਕੀਆਂ ਨੇ। ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਆ, 4 ਵਿਅਕਤੀਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਗਿਆ। ਦਰਅਸਲ ਖੰਨਾ ਦੇ ਨਜ਼ਦੀਕ ਪਿੰਡ ਅਜਨੌਦ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿੱਥੇ ਦੀ ਨਜ਼ਦੀਕ ਹਾਈਵੇ ਲੰਘਦਾ ਤੇ ਉਸ ਹਾਈਵੇ ਦੇ ਉੱਪਰ ਭਿਆਨਕ ਹਾਦਸਾ ਵਾਪਰਿਆ। ਕਈ ਗੱਡੀਆਂ, ਜਿਸ ਦੇ ਵਿੱਚ ਗੱਡੀਆਂ, ਪਿਕਅਪ, ਟਰੱਕ ਨੇ ਜਿਹੜੇ ਟਰਾਲੇ, ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਇੱਕ ਨਜ਼ਦੀਕੀ ਵਿਅਕਤੀ ਦੀ ਜਿਹੜੀ ਮੌਕੇ ਤੇ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਆ, 4 ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਦਰਅਸਲ ਹਾਦਸੇ ਦਾ ਕਾਰਨ ਸਿੱਧੇ ਤੌਰ ਤੇ ਬਣਿਆ ਕਿ ਧੁੰਦ ਸੰਘਣੀ ਸੀ, ਵਿਜ਼ੀਬਿਲਟੀ ਘੱਟ ਸੀ ਤੇ ਹਾਈ ਸਪੀਡ ਹੋਣ ਕਰਕੇ ਭਿਆਨਕ ਟੱਕਰ ਹੋ ਜਾਂਦੀ ਹੈ। ਉਧਰਲੇ ਪਾਸੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਜਿਨ੍ਹਾਂ ਦੁਆਰਾ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਗਿਆ ਹੈ।
ਐਸਐਚਓ ਸਾਹਿਬ, ਇੱਕ ਅਜਨੌਦ ਪੁਲ ਨੇੜੇ ਹਾਦਸਾ ਹੋਇਆ ਬੜਾ ਭਿਆਨਕ, ਕਈ ਗੱਡੀਆਂ ਲੱਗੀਆਂ, ਕਿੰਨੀਆਂ ਗੱਡੀਆਂ ਲੱਗੀਆਂ ਤੇ ਕਿੰਨਿਆਂ ਦੀ ਮੌਤ ਹੋ ਗਈ?
ਅੱਜ ਸਵੇਰੇ ਇੱਕ ਸੰਘਣੀ ਧੁੰਦ ਦੇ ਕਾਰਨ ਪਹਿਲਾਂ ਇਨੀਸ਼ੀਅਲੀ ਦੋ ਜਿਹੜੇ ਟਰੱਕ ਸੀਗੇ, ਉਹਨਾਂ ਦਾ ਐਕਸੀਡੈਂਟ ਹੋਇਆ। ਉਹ ਜਦੋਂ ਐਕਸੀਡੈਂਟ ਹੋ ਕੇ ਡੈਮੇਜ ਹੋ ਗਏ, ਉੱਥੇ ਰਸਤੇ 'ਚ ਰੁਕੇ ਤੇ ਉਸ ਤੋਂ ਬਾਅਦ ਜੋ ਪਿੱਛੇ ਗੱਡੀਆਂ ਆ ਰਹੀਆਂ ਸੀ, ਉਹ ਵੀ ਗੱਡੀਆਂ ਵਿੱਚ ਲੱਗੀਆਂ। ਤਕਰੀਬਨ 4 ਤੋਂ 5 ਗੱਡੀਆਂ ਜਿਹੜੀਆਂ ਨੁਕਸਾਨੀਆਂ ਗਈਆਂ। ਇਸ ਹਾਦਸੇ ਦੇ ਵਿੱਚ ਇੱਕ ਲੋਕਲਾਈਟ ਸੀ ਉਰੇ ਬਾਰਾ ਸਿੰਘ, ਜਿਹਦੀ ਕਿ ਉਮਰ ਤਕਰੀਬਨ 45 ਕੁ ਸਾਲ ਦੀ ਉਮਰ ਸੀ, ਉਹਦੀ ਇਹਦੇ ਵਿੱਚ ਹਾਲੇ ਤੱਕ ਪਤਾ ਲੱਗਿਆ ਕਿ ਡੈਥ ਹੋ ਗਈ ਹੈ।
ਸਰ, ਕਿੰਨੇ ਜ਼ਖਮੀ ਹੋ ਗਏ ਜੀ?
ਤਿੰਨ ਤੋਂ ਚਾਰ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਜਿਹੜੇ ਨੇੜਲੇ ਆਪਣੇ ਸਿੱਧੂ ਹਸਪਤਾਲ ਅਤੇ ਰਾਜਵੰਤ ਹਸਪਤਾਲ ਉੱਥੇ ਭੇਜਿਆ ਗਿਆ।
ਸਰ, ਜਿਸ ਤਰ੍ਹਾਂ ਕਿ ਧੁੰਦ ਕਾਰਨ ਇੱਕ ਵੱਡਾ ਹਾਦਸਾ ਹੋਇਆ, ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਸੀਗੀ, ਇੱਕ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ।
ਬਿਲਕੁਲ, ਇੱਕ ਵੱਡਾ ਹਾਦਸਾ ਹੋਣੋਂ ਟਲਿਆ।
ਸਰ, ਜਿਹੜੇ ਜ਼ਖਮੀ ਨੇ ਉਹਨਾਂ ਨੂੰ ਕਿੱਥੇ ਭੇਜ ਦਿੱਤਾ ਗਿਆ ਜੀ?
ਜ਼ਖਮੀ ਜੋ ਨੇੜਲੇ ਆਪਣੇ ਹਸਪੀਟਲ ਨੇ ਉੱਥੇ ਭੇਜਿਆ ਜੀ, ਉਹਨਾਂ ਚੋਂ ਠੀਕ ਨੇ, ਇੱਕ ਬੰਦੇ ਦੀ ਲੱਤ ਤੇ ਜਿਹੜੀ ਸੱਟ ਜ਼ਿਆਦਾ।